ਅਮਨ ਭੈਣ, ਵਾਹ, ਮੇਰੀ ਨਿੱਕੀ ਜਿਹੀ ਭੈਣ। ਹਾਂ ਅਮਨ, ਦਿਲ ਲੱਗ ਗਿਆ ਉਰੇ?
ਨਹੀਂ ਵੀਰ ਜੀ, ਅੱਗੇ ਨਹੀਂ ਲੱਗਿਆ।
ਦਿਲ ਨਹੀਂ ਲੱਗਿਆ?
ਨਹੀਂ।
ਦਿਲ ਪੁੱਤ ਲੱਗ ਤਾਂ ਗਿਆ। ਹੁਣ ਤੁਹਾਨੂੰ ਕਿੰਨਾ ਚਿਰ ਹੋ ਗਿਆ ਵੀ ਕਾਕਾ ਨਿੱਕਾ ਜਿਹਾ ਤੇਰਾ ਹੈ। ਹਾਂ।
ਹਾਂਜੀ ਵੀਰ ਜੀ।
ਹਾਂ, ਅੱਛਾ, ਉਹਨਾਂ ਦੀ ਯਾਦ ਅਜੇ ਵੀ ਆਉਂਦੀ ਹੈ?
ਹਾਂਜੀ ਵੀਰ ਜੀ।
ਅੱਛਾ।
ਹਾਂਜੀ।
ਫੇਰ ਪੁੱਤ, ਤੂੰ ਕਿੱਥੇ ਰਹਿੰਦੀ ਹੁੰਦੀ ਸੀ ਪਹਿਲਾਂ? ਛੇਹਰਟੇ?
ਹਾਂ।
ਛੇਹਰਟੇ, ਛੇਹਰਟਾ ਸਾਹਿਬ।
ਹਾਂ, ਸਿੱਖ ਕਹਾਂ।
ਹਾਂ।
ਉਹ ਤੋਂ ਬਾਅਦ ਗੁਰੂ ਸਾਹਿਬ ਆ ਗਈ।
ਅੱਛਾ।
ਫਿਰ ਕੇਸੋਂ ਕੇਸੋਂ ਗਿਰੀ। ਫਿਰ ਜਿਨ੍ਹਾਂ ਖਵਾ ਖਵਾ ਦੱਸੇ ਹੀ ਹੈਗੇ।
ਹਾਂ।
ਉਹਨਾਂ ਫਿਰ ਮੈਨੂੰ ਇਹ ਕੋਈ ਮੁੰਡੇ ਨਾਲ ਮੇਰਾ ਵਿਆਹ ਕਰਤਾ।
ਹਾਂ।
ਉਹਦੇ ਨਾਲ ਮੈਂ ਰਹਿੰਦੀ ਰਹੀ 5 ਸਾਲ।
ਹਾਂ।
ਉਹਨੂੰ ਕਾਲਾ ਪੀਲੀਆ ਹੋ ਗਿਆ, ਟੀਬੀ ਹੋ ਗਿਆ।
ਅੱਛਾ।
ਫਿਰ ਪੂਰਾ ਹੋ ਗਿਆ ਰਾਤ।
ਹਾਂ, ਉਹਨੂੰ ਕਾਲਾ ਪੀਲੀਆ।
ਮੈਂ ਫਿਰ ਛੱਕ ਕੇ ਆ ਗਈ। ਫਿਰ ਮੈਨੂੰ ਲੋਕੀ ਇੰਨਾ ਤੰਗ ਕਰ ਗਏ, ਸ਼ਿਕੰਜੇ ਵਾਂਗੂ।
ਹਾਂ।
ਫਿਰ ਕੋਈ ਛੱਡ ਗਿਆ ਸਾਨੂੰ ਬਾਈ ਜੀ ਕੋਲ।
ਹਾਂ, ਹੁਣ ਤਾਂ ਤੁਸੀਂ ਠੀਕ ਹੋ, ਭਾਈ ਗੁਰਪ੍ਰੀਤ ਸਿੰਘ ਹੁਣ ਤੇ ਪੂਰਾ ਭਰਾ ਵਧੀਆ ਮਿਲ ਗਿਆ।
ਹਾਂਜੀ।
ਹੁਣ ਤੇ ਨਹੀਂ ਕੋਈ ਤੰਗੀ ਇੱਥੇ ਕਿਸੇ ਚੀਜ਼ ਦੀ?
ਨਹੀਂ ਵੀਰ ਜੀ, ਹੁਣ ਕੋਈ ਤੰਗ ਹੈਗਾ।
ਇਹਦਾ ਕਾਕੇ ਦਾ ਨਾਂ ਕੀ ਹੈ?
ਵਿੱਦਿਆ।
ਵਿੱਦਿਆ। ਤੇ ਵਿੱਦਿਆ ਨੂੰ ਮਾਮਾ ਵੀ ਮਿਲ ਗਿਆ ਹੈ?
ਹਾਂਜੀ।
ਮਾਮੀ ਵੀ?
ਹਾਂਜੀ।
ਠੀਕ ਹੈ। ਚੱਲ ਪੁੱਤ, ਹੁਣ ਫਿਰ ਵਿੱਦਿਆ ਨੂੰ ਵੱਡੀ ਹੋਏਗੀ, ਫਿਰ ਇਹਨੂੰ ਪੜ੍ਹਾਏਂਗੀ, ਕੀ ਕਰੇਂਗੀ?
ਅਫਸਰ।
ਕਿ ਅਫਸਰ ਬਣਾਉਣਾ ਹੈ?
ਹਾਂਜੀ ਵੀਰ ਜੀ।
ਨਾਲੇ ਕੁੜੀਆਂ ਕੱਪੜੇ ਕੁੱਪੜੇ ਸਿਉਣ ਲੱਗ ਜਾਂਦੀਆਂ ਹੁੰਦੀਆਂ ਨੇ ਤੇ ਤੂੰ ਇਹਨੂੰ ਅਫਸਰ ਬਣਾਏਂਗੀ?
ਹਾਂਜੀ ਵੀਰ ਜੀ, ਮੈਨੂੰ ਅਫਸਰ ਬਣਾਉਣਾ।
ਅੱਛਾ।
ਹਾਂਜੀ ਵੀਰ ਜੀ।
ਕਾਹਦੇ ਤੋਂ ਤੇਰਾ ਜੀ ਕਰਦਾ ਵੀ ਅਫਸਰ ਬਣਾਵਾਂ?
ਹਾਂ।
ਕਾਹਦੇ ਤੋਂ ਜੀ ਕਰਦਾ ਵੀ ਅਫਸਰ ਬਣਾਵਾਂ?
ਮੈਂ ਖੁਸ਼ੀ ਕੋ ਕਹਾਂਗੀ ਮੇਰੀ ਕੁੜੀ ਅਫਸਰ ਬਣ ਜਾਏ।
ਅੱਛਾ।
ਮੈਂ ਬਾਈ ਜੀ ਕਿਹਾ, ਮੈਂ ਕਿਹਾ, ਬਾਈ ਜੀ, ਮੇਰੀ ਕੁੜੀ ਵੱਡੀ ਹੋ ਗਈ ਆ, ਪੜ੍ਹਾ ਖੁਆ ਕੇ ਅਫਸਰ ਬਣ ਜੂ, ਫੇਰ ਵਿਆਹ ਕਰ ਦੂੰ।
ਜਦੋਂ ਬਾਈ ਜੀ ਕਹਿੰਦੀ ਹੈ ਨਾ, ਬਾਈ ਜੀ ਨੂੰ ਵੀ ਨਹੀਂ ਸਮਝ ਆਉਂਦੀ ਵੀ ਤੈਨੂੰ ਕੀ ਆਖੇ, ਤੇਰੇ ਵਾਸਤੇ ਕੀ ਬੋਲੇ ਹੈ। Bhai Gurprit Singh ji ਨੂੰ ਬਾਈ ਜੀ ਕਹਿੰਦੇ ਹੈ।
ਹਾਂਜੀ।
ਠੀਕ ਹੈ। ਚਲ ਪੁੱਤ, ਆਵੇ ਤੇਰੀ ਵਿੱਦਿਆ ਹੁਣ ਕਾਕਾ ਵੱਡਾ ਹੋਣ ਲੱਗ ਗਿਆ ਹਨਾ?
ਹਾਂਜੀ।
ਇਹ ਪੜ੍ਹਨ ਲੱਗ ਗਈ ਕਿ ਨਹੀਂ?
ਨਾ, ਹਜੇ।
ਨਹੀਂ ਪੜ੍ਹਦੀ?
ਹਜੇ ਛੋਟੀ।
ਛੋਟੀ ਹੈ ਤੇ ਇਹਨੇ ਸਕੂਲੇ ਜਾਣ ਲੱਗੀ ਭਾਵੇਂ ਆਪਣੇ ਨਾਲ ਆਕੜ ਜੇ ਕਰੇ ਹਨਾ ਵੀ ਮੈਂ ਜਾਣਾ ਨਹੀਂ ਹੈ।
ਨਹੀਂ।
ਹਾਂ।
ਭੇਜਿਆ ਕਰੂੰ।
ਭੇਜੇ ਕਰੇਗੇ, ਭਾਜੀ ਨੇ ਲੈ ਜਾਣਾ ਕਰਨਾ ਨਾ, ਬਾਈ ਨੇ ਲੈ ਜਾਣਾ ਕਰਨਾ ਧੱਕੇ ਨਾਲ।
ਹਾਂਜੀ।
ਠੀਕ ਹੈ। ਚੱਲ ਚੰਗਾ ਪੁੱਤ, ਜਿਉਂਦੇ ਰਹੋ, ਖੁਸ਼ ਰਹੋ। ਭੈਣ, ਬਾਪੂ ਜੀ ਦੀ ਯਾਦ ਆਉਂਦੀ ਹੈ? ਬਾਪੂ ਵੈਦਵਾਨ ਦੀ ਯਾਦ ਆਉਂਦੀ ਹੈ? ਹਾਂਜੀ। ਹਾਂ। ਹਾਂ।
ਇਹਨੂੰ ਮੈਂ ਪਰਸੋਂ ਆਈ ਸੀ, ਇਹਨੂੰ ਇਹ ਯਾਦ ਹੈ ਕਿ ਕਹਿੰਦੀ ਮੇਰੀ ਮਦਰ ਆ ਗਈ ਹੈ।
ਅੱਛਾ।
ਕਹਿੰਦੇ ਉਹ ਮੇਰਾ ਪਿੱਛਾ ਨਹੀਂ ਛੱਡਦੀ।
ਜੀ।
ਕਿ ਮੈਨੂੰ ਨਾਲ ਲੈ ਕੇ ਜਾ, ਮੈਨੂੰ ਬੁੱਕਸ ਲਿਆ ਕੇ ਦੇ, you are my mother.
But she's happy.
ਬਹੁਤ ਦੁੱਖ ਹੈ ਨਾ, ਇਹਨਾਂ ਨੇ ਬਹੁਤ ਦੁੱਖ ਝੱਲਿਆ ਇਹਨਾਂ ਨੇ, ਇਹਨਾਂ ਦੇ ਘਰ, ਹਾਂਜੀ।
ਹਾਂ।
ਭਰਾ ਇਹਨਾਂ ਦਾ ਨਹੀਂ ਰਿਹਾ ਹੈਗਾ, ਕੋਈ ਵੀ ਨਹੀਂ ਰਿਹਾ ਹੈਗਾ।
ਬੱਚੇ ਹੈਗੇ ਕਹਿੰਦੀ ਦੋ, ਪਤਾ ਨਹੀਂ ਮਿਲਣ ਆਉਂਦੇ ਕਿ ਨਹੀਂ ਆਉਂਦੇ।
ਜੀ।
ਤੁਸੀਂ ਕਰ ਲਓ ਗੱਲ।
ਇਹਨਾਂ ਦੇ ਬੱਚੇ ਤੇ ਨਹੀਂ ਹੈਗੇ, ਇਹ ਤਾਂ ਅਨਮੈਰਿਡ ਨੇ ਜੀ। ਹਾਂਜੀ, ਹਾਂਜੀ।
ਮੈਨੂੰ ਕਹਿੰਦੀ
ਨਾ ਨਾ, ਇਹਨਾਂ ਦਾ ਭਰਾ ਸੀ, ਉਹ ਪੂਰਾ ਹੋ ਗਿਆ ਜੀ। ਪਿਤਾ ਜੀ ਇੱਥੇ ਪੂਰੇ ਹੋ ਗਏ ਨੇ, ਬਾਪੂ ਵੈਦਵਾਨ।
But I am her mother.
ਜੀ।
She loved me like a mother.
ਵਾਹ, ਵੈਰੀ ਗੁੱਡ, ਹਾਂ।
Yeah. And she will go with me, so I will buy the book for her.
ਜੀ, thank you. ਆ ਦੋਸਤੋ, Manukhta di sewa ਦੀ ਨਵੀਂ ਬਣ ਰਹੀ ਇਮਾਰਤ ਤੇ ਇਹ ਕੱਪੜੇ ਸੁੱਕਣੇ ਪਾਏ ਹੋਏ ਨੇ। ਜਿੰਨੇ ਵੀ ਇੱਥੇ ਬੱਚੇ, ਬਜ਼ੁਰਗ, ਮਾਵਾਂ, ਭੈਣਾਂ ਰਹਿੰਦੀਆਂ ਨੇ, ਇਹ ਇਮਾਰਤ ਬਣ ਰਹੀ ਹੈ ਤੇ ਕੁਛ ਇਹਦਾ ਭਾਗ ਤਿਆਰ ਹੋ ਗਿਆ, ਕੁਛ ਹਿੱਸਾ ਅਜੇ ਰਹਿੰਦਾ।